ਮਾਨਯੋਗ ਕੋਰਟ ਦੇ ਜਿਹੜੇ ਆਰਡਰਾਂ ਨੂੰ ਲੈ ਕੇ, ਬਿਲਕੁਲ ਮਾਨਯੋਗ ਕੋਰਟ ਨੂੰ ਲੈ ਕੇ ਜਿਹੜੇ ਆਰਡਰਾਂ ਨੂੰ ਲੈ ਕੇ ਦੁਬਾਰਾ ਗਾ ਯਾਰ, ਸਹੀ ਨਹੀਂ ਬੋਲਿਆ। ਬਿਲਕੁਲ ਤਸਵੀਰਾਂ ਦਿਖਾ ਰਹੇ ਡੇਲੀ ਬੋਰਡ ਦੇ। ਮੈਂ ਤੇਰੇ ਤੋਂ ਲੈਣੀ ਸਾਰੀ ਕਾਪੀ। ਚੱਲ ਆਈ ਨਹੀਂ ਤੇਰੇ ਕੋਲ। ਹਾਂ। ਚਲੋ ਯਾਰ। ਹਾਂਜੀ ਪ੍ਰਧਾਨ ਜੀ। ਹਾਂਜੀ।
ਚਲੋ, ਉਹ ਮੇਰੀ ਗੱਲ ਸੁਣੋ ਰੇ ਟੋਨੀ।
ਗੱਡੀ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਨੇ ਔਰ ਤੁਹਾਨੂੰ ਦਿਖਾ ਰਹੇ ਹਾਂ। ਸਰ, ਇਹਨਾਂ ਨੂੰ ਅਰੈਸਟ ਕੀਤਾ ਕਿ ਉੱਦਾਂ ਹੀ ਲੈ ਕੇ ਚੱਲਿਓ? ਮਾੜਾ ਜਿਹਾ ਬਰੀਫ ਕਰ। ਹਾਂਜੀ ਹਾਂਜੀ, ਮਾੜਾ ਜਿਹਾ ਦੱਸ ਦਿਓ ਸਰ। ਠੀਕ ਹੈ ਸਰ। ਲਾਡੋਵਾਲ ਦੀਆਂ ਤਸਵੀਰਾਂ ਦਿਖਾਏ ਜਾ ਰਹੇ, ਜਿਹੜੇ ਟੂਲ ਪਲਾਜ਼ੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਾਫੀ ਸਮੇਂ ਤੋਂ ਵਿਰੋਧ ਚੱਲ ਰਿਹਾ ਸੀ ਔਰ ਬਿਲਕੁਲ ਤਸਵੀਰਾਂ ਦਿਖਾ ਰਹੇ ਆ ਔਰ ਕਾਫੀ ਸਿਕਿਉਰਿਟੀ ਵਧਾ ਵੀ ਦਿੱਤੀ ਗਈ ਹੈ। ਜਿਹੜੇ ਵੀ ਇਹਨਾਂ ਦੇ ਮੇਨ ਜਿਹੜੇ ਆਗੂ ਸੀ, ਉਹ ਪੁਲਿਸ ਵੱਲੋਂ ਅਰੈਸਟ ਵੀ ਕੀਤਾ ਗਿਆ, ਉਹਨਾਂ ਨੂੰ ਗੱਡੀ ਦੇ ਵਿੱਚ ਬਹਾ ਕੇ ਲੈ ਵੀ ਗਏ ਨੇ ਔਰ ਉਹਨਾਂ ਨੇ ਅਰੈਸਟ ਕੀਤਾ। ਉਹਨਾਂ ਨੇ ਕਿਹਾ ਵੀ ਆਪ ਵੀ ਦੱਸਿਆ ਉਹਨਾਂ ਨੇ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਬਿਲਕੁਲ ਵੀ ਬਿਲਕੁਲ ਧੱਕਾ ਕੀਤਾ ਇਹਨਾਂ ਨੇ ਵੀ ਅਰੈਸਟ ਕਰ ਲਿੱਤਾ ਗਿਆ। ਲੁਧਿਆਣਾ ਲਾਡੋਵਾਲ ਦੀਆਂ ਤਸਵੀਰਾਂ, ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਇਹਨਾਂ ਨੂੰ।
ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੇ ਹੈ। ਮਾਹੌਲ ਬਿਲਕੁਲ ਪੀਸਫੁਲ ਹੈ, ਲਾਅ ਐਂਡ ਆਰਡਰ ਕੰਟਰੋਲ 'ਚ।
ਤੇ ਅੱਛਾ ਸਰ, ਪੈਟਰੋਲ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ, ਉਹ ਗੱਡੀ 'ਚ ਤੁਸੀਂ ਬਿਠਾ ਰਹੇ ਸੀ ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਅਰੈਸਟ
ਉਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਉਹਦੇ ਡਿਟੇਲ 'ਚ ਬਾਅਦ ਡਿਟੇਲ ਦੇ ਦਿੰਦੇ ਹਾਂ।
ਸਰ, ਕਿਹੜੇ ਥਾਣੇ 'ਚ ਲੈ ਕੇ ਗਏ ਹੋ ਜੀ?
ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਹੈ ਉੱਥੇ ਦੱਸ ਦਿੰਦੇ
ਕਿੰਨੇ ਆਗੂ ਅਰੈਸਟ ਕੀਤੇ?
ਇਹਨੇ ਦੱਸ
ਹਾਂ। ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਵੀ ਪੁੱਛ ਰਹੇ, ਵੈਰੀਫਾਈ ਕਰਕੇ ਦੱਸ
ਮੇਨ ਪ੍ਰਧਾਨ ਇਹਨਾਂ ਦਾ ਪੇਨ ਕਬਜ਼ੇ 'ਚ ਤੁਸੀਂ ਕਰ ਲਿਆ ਹੈ ਜੀ?
ਅਜੇ ਅਸੀਂ ਕਰ ਰਹੇ ਹਾਂ ਬ੍ਰਦਰ, ਇਹਨੂੰ ਵੈਰੀਫਾਈ ਕਰ ਰਹੇ ਹਾਂ ਸਰ।
ਠੀਕ ਹੈ ਜੀ।
ਠੀਕ ਹੈ ਜੀ, ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ। ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ ਟੋਲ ਪਲਾਜ਼ਾ ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਹੈ।
ਤੇ ਸਰ, ਕਿਸਾਨ ਜਥੇਬੰਦੀ ਵੱਲੋਂ ਕੋਲ ਵੀ ਦਿੱਤੀ ਗਈ ਸੀ, ਕਿੱਥੇ ਆਉਂਦੀ ਸਰ ਕਿਸਾਨ ਜਥੇਬੰਦੀ ਦੱਸਿਆ ਰਿਹਾ?
ਜੀ, ਫਿਲਹਾਲ ਟੋਲ ਪਲਾਜ਼ਾ ਤੇ ਤੋਂ ਹਾਲੇ ਇੱਥੇ ਆਪਾਂ ਖੜੇ ਹੋਏ ਹਾਂ, ਸਾਡੀ ਫੋਰਸ ਦੇ ਨਾਂ ਤੇ ਇੱਥੇ ਤੋਂ ਹਾਲੇ ਕੋਈ ਨਹੀਂ ਆਇਆ ਜੀ।
ਤੇ ਸਰ, ਦੱਸਿਆ ਜਾ ਰਿਹਾ ਜਿਹੜਾ ਹਿਰਾਸਤ ਦੇ ਵਿੱਚ ਵੀ ਲਿਆ ਜਿਹੜਾ ਪ੍ਰਧਾਨ ਹੈ।
ਤੇ ਪ੍ਰਧਾਨ ਜੀ ਨੂੰ ਪੈਟਰੋਲ ਪੰਪ ਤੋਂ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਉਹ ਜੀ ਮੇਰੀ ਡਿਊਟੀ ਜੀ ਇੱਥੇ ਲੱਗੀ ਹੋਈ, ਇੱਥੇ ਤੋਂ ਹਾਲੇ ਕੋਈ ਨਹੀਂ ਆਇਆ ਜੀ।
ਲੱਗਦਾ ਬਿਲਕੁਲ ਠੀਕ ਠਾਕ ਚੱਲੂਗਾ ਜੀ ਅਜੇ?
ਜੀ ਬਿਲਕੁਲ ਜੀ, ਅਸੀਂ ਹੁਣ ਸਾਡੀ ਡਿਊਟੀ ਵੀ ਹੈਗੀ ਹੈ ਜੀ, ਇਸ ਨੂੰ ਪ੍ਰੋਪਰ ਲੀਗਲ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਅਸੀਂ ਇਹਨੂੰ ਚਾਲੂ ਆਲਰੇਡੀ ਹੈਗਾ ਜੀ, ਪ੍ਰੋਪਰ ਤਰੀਕੇ ਨਾਲ ਹੀ ਚੱਲੂਗਾ ਹੁਣ।
ਅਗਰ ਕਿਸਾਨ ਜਥੇਬੰਦੀਆਂ ਵੱਲੋਂ ਰੋਕਿਆ ਗਿਆ ਤੇ ਕਿੱਦਾਂ ਦੇ ਪ੍ਰਬੰਧ?
ਕਿਸੇ ਵੀ ਸ਼ਰਾਰਤੀ ਵਿਅਕਤੀ ਵੱਲੋਂ ਕਿਸੇ ਵੀ ਤਰੀਕੇ ਦੀ ਸ਼ਰਾਰਤ ਕੀਤੀ ਜਾਂਦੀ ਹੈ, ਉਹਦੇ ਖਿਲਾਫ ਫਿਰ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਬਿਲਕੁਲ ਤਸਵੀਰਾਂ ਦਿਖਾਈਆਂ, ਲਾਡੋਵਾਲ ਬਿਲਕੁਲ ਠੀਕ ਠਾਕ ਚੱਲ ਰਿਹਾ। ਲਾਡੋਵਾਲ ਦੇ ਜਿਹੜੇ ਕਿਸਾਨ ਜਥੇਬੰਦੀ ਸੀ, ਕਾਫੀ ਸਮੇਂ ਤੋਂ ਤੇ ਵਿਰੋਧ ਕਰ ਰਹੇ ਸੀ ਟੂਲ ਪਲਾਜ਼ੇ ਦੇ ਰੇਟਾਂ ਨੂੰ ਲੈ ਕੇ। ਰੇਟਾਂ ਤੋਂ ਬਾਅਦ ਉਹ ਮਾਨਯੋਗ ਕੋਰਟ ਦਾ ਜਿਹੜਾ ਆਰਡਰ ਆਇਆ, ਆਰਡਰਾਂ ਤੋਂ ਬਾਅਦ ਅੱਜ ਟੂਲ ਪਲਾਜ਼ੇ ਨੂੰ ਚਾਲੂ ਕੀਤਾ ਗਿਆ ਕਿਸਾਨ ਇਹ ਟੂਲ ਪਲਾਜ਼ੇ ਵੱਲੋਂ ਔਰ ਪੁਲਿਸ ਵੱਲੋਂ। ਬਿਲਕੁਲ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਮੇਨ, ਉਹਨਾਂ ਨੂੰ ਅੱਜ ਆਪਣੇ ਕਬਜ਼ੇ 'ਚ ਕਰ ਲਿੱਤਾ ਗਿਆ ਉਹਨਾਂ ਨੂੰ ਔਰ ਬਿਲਕੁਲ ਸੁੱਖ ਸ਼ਾਂਤੀ ਦੇ ਨਾਲ ਟੂਲ ਪਲਾਜ਼ੇ ਦਾ ਜਿਹੜਾ ਕੰਮ ਹੈ ਉਹ ਕਹਿੰਦਾ ਚੱਲਦਾ ਰਹੂਗਾ। ਪੁਲਿਸ ਨੇ ਕਿਹਾ ਵੀ ਅਗਰ ਜਿਹੜਾ ਕੋਈ ਹੁੱਲੜਬਾਜ਼ੀ ਕਰੂਗਾ ਉਹਨਾਂ ਨੂੰ ਨਹੀਂ ਬਖਸ਼ਿਆ ਜਾਊਗਾ। ਅਗਲੀ ਰਣਨੀਤੀ ਕੀ ਹੋਊਗੀ ਕਿਸਾਨਾਂ ਦੀ, ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਲੁਧਿਆਣਾ ਤੋਂ ਪ੍ਰਕਾਸ਼ ਜੱਸਾ, ਡੇਲੀ ਪੋਸਟ ਲੁਧਿਆਣਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਡੇਲੀ ਪੋਸਟ ਤੇ। ਬਿਲਕੁਲ ਲਗਾਤਾਰ ਤਸਵੀਰਾਂ ਪਹਿਲਾਂ ਵੀ ਦਿਖਾਈਆਂ ਤੁਹਾਨੂੰ, ਇਸ ਵਾਰ ਵੀ ਦਿਖਾਵਾਂਗੇ। ਜਿਹੜੇ ਟੂਲ ਪਲਾਜ਼ੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਾਫੀ ਸਮੇਂ ਤੋਂ ਇਹ ਟੂਲ ਪਲਾਜ਼ਾ ਬੰਦ ਵੀ ਕੀਤਾ ਗਿਆ ਸੀ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀ, ਮੰਗਾਂ ਨੂੰ ਲੈ ਕੇ ਕਾਫੀ ਸਮੇਂ ਤੱਕ ਕਿਤੇ ਕਿਸਾਨ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ ਟੂਲ ਪਲਾਜ਼ੇ ਦੇ ਖਿਲਾਫ ਤੇ ਉਹਨਾਂ ਦੀਆਂ ਮੰਗਾਂ ਇਹ ਸੀ ਵੀ ਤੇ ਰੇਟ ਘੱਟ ਕੀਤੇ ਜਾਣ ਔਰ ਜਿਹੜੇ ਮਾਨਯੋਗ ਕੋਰਟ ਵੱਲੋਂ ਜਿਹੜੇ ਆਰਡਰਾਂ ਨੂੰ ਲੈ ਕੇ ਆਰਡਰ ਦਿੱਤੇ ਗਏ ਸੀ ਟੂਲ ਪਲਾਜ਼ੇ ਦੇ ਹੱਕ ਦੇ ਵਿੱਚ ਵੀ ਅੱਜ ਟੂਲ ਪਲਾਜ਼ਾ ਖੋਲ੍ਹਿਆ ਜਾਊਗਾ, ਲੇਕਿਨ ਮਾਨਯੋਗ ਕੋਰਟ ਦੇ ਆਰਡਰਾਂ ਨੂੰ ਲੈ ਕੇ ਅੱਜ ਟੂਲ ਪਲਾਜ਼ਾ ਲੁਧਿਆਣਾ ਲਾਡੋਵਾਲ ਦਾ ਖੋਲ੍ਹਿਆ ਗਿਆ ਔਰ ਸਹੀ ਢੰਗ ਨਾਲ ਪਰਚੀ ਕੱਟੀ ਜਾ ਰਹੀ ਹੈ। ਔਰ ਜਿਹੜੇ ਕਿਸਾਨ ਜਥੇਬੰਦੀ ਆਗੂ ਸੀ ਉਹਨਾਂ ਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਵੀ ਕੋਈ ਇੱਥੇ ਹੁੱਲੜਬਾਜ਼ੀ ਨਾ ਕੀਤੀ ਜਾਵੇ, ਨਾ ਹੁੱਲੜਬਾਜ਼ੀ ਹੋਵੇ। ਤੇ ਲੇਕਿਨ ਉਹਨਾਂ ਨੇ ਪੁਲਿਸ ਨੇ ਚੇਤਾਵਨੀ ਵੀ ਦਿੱਤੀ ਹੈ ਕਿਸਾਨ ਜਥੇਬੰਦੀਆਂ ਨੂੰ ਵੀ ਅਗਰ ਕੋਈ ਹੁੱਲੜਬਾਜ਼ੀ ਕਰੂਗਾ ਤੇ ਕਾਨੂੰਨੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਮਾਨਯੋਗ ਕੋਰਟ ਦੇ ਜਿਹੜੇ ਆਰਡਰਾਂ ਨੂੰ ਲੈ ਕੇ, ਬਿਲਕੁਲ ਮਾਨਯੋਗ ਕੋਰਟ ਨੂੰ ਲੈ ਕੇ ਜਿਹੜੇ ਆਰਡਰਾਂ ਨੂੰ ਲੈ ਕੇ ਦੁਬਾਰਾ ਗਾ ਯਾਰ, ਸਹੀ ਨਹੀਂ ਬੋਲਿਆ।
ਬਿਲਕੁਲ ਤਸਵੀਰਾਂ ਦਿਖਾ ਰਹੇ ਡੇਲੀ ਬੋਰਡ ਦੇ। ਮੈਂ ਤੇਰੇ ਤੋਂ ਲੈਣੀ ਸਾਰੀ ਕਾਪੀ। ਚੱਲ ਆਈ ਨਹੀਂ ਤੇਰੇ ਕੋਲ। ਹਾਂ। ਚਲੋ ਯਾਰ। ਹਾਂਜੀ ਪ੍ਰਧਾਨ ਜੀ। ਹਾਂਜੀ।
ਚਲੋ ਉਹ ਮੇਰੀ ਗੱਲ ਸੁਣੋ ਰੇ ਟੋਨੀ।
ਗੱਡੀ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਨੇ ਔਰ ਤੁਹਾਨੂੰ ਦਿਖਾ ਰਹੇ ਹਾਂ। ਸਰ, ਇਹਨਾਂ ਨੂੰ ਅਰੈਸਟ ਕੀਤਾ ਕਿ ਉੱਦਾਂ ਹੀ ਲੈ ਕੇ ਚੱਲਿਓ? ਮਾੜਾ ਜਿਹਾ ਬਰੀਫ ਕਰ। ਹਾਂਜੀ ਹਾਂਜੀ, ਮਾੜਾ ਜਿਹਾ ਦੱਸ ਦਿਓ ਸਰ। ਠੀਕ ਹੈ ਸਰ।
ਘੁਮਾਣ ਚੱਲੇ ਅਮਨ ਭਾਈ।
ਲਾਡੋਵਾਲ ਦੀਆਂ ਤਸਵੀਰਾਂ ਦਿਖਾਇਆ ਜਾ ਰਿਹਾ, ਜਿਹੜਾ ਟੂਲ ਪਲਾਜ਼ੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਾਫੀ ਸਮੇਂ ਤੋਂ ਵਿਰੋਧ ਚੱਲ ਰਿਹਾ ਸੀ ਔਰ ਬਿਲਕੁਲ ਤਸਵੀਰਾਂ ਦਿਖਾ ਰਹੇ ਆ ਔਰ ਕਾਫੀ ਸਿਕਿਉਰਿਟੀ ਵਧਾ ਵੀ ਦਿੱਤੀ ਗਈ ਹੈ। ਜਿਹੜੇ ਵੀ ਇਹਨਾਂ ਦੇ ਮੇਨ ਜਿਹੜੇ ਆਗੂ ਸੀ, ਉਹ ਪੁਲਿਸ ਵੱਲੋਂ ਅਰੈਸਟ ਵੀ ਕੀਤਾ ਗਿਆ, ਉਹਨਾਂ ਨੂੰ ਗੱਡੀ ਦੇ ਵਿੱਚ ਬਹਾ ਕੇ ਲੈ ਵੀ ਗਏ ਨੇ ਔਰ ਉਹਨਾਂ ਨੇ ਅਰੈਸਟ ਕੀਤਾ। ਉਹਨਾਂ ਨੇ ਕਿਹਾ ਵੀ ਆਪ ਵੀ ਦੱਸਿਆ ਉਹਨਾਂ ਨੇ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਬਿਲਕੁਲ ਵੀ ਬਿਲਕੁਲ ਧੱਕਾ ਕੀਤਾ ਇਹਨਾਂ ਨੇ ਵੀ ਅਰੈਸਟ ਕਰ ਲਿੱਤਾ ਗਿਆ। ਲੁਧਿਆਣਾ ਲਾਡੋਵਾਲ ਦੀਆਂ ਤਸਵੀਰਾਂ, ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ।
ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੇ ਹੈ। ਮਾਹੌਲ ਬਿਲਕੁਲ ਪੀਸਫੁਲ ਹੈ, ਲਾਅ ਐਂਡ ਆਰਡਰ ਕੰਟਰੋਲ 'ਚ।
ਤੇ ਅੱਛਾ ਸਰ, ਪੈਟਰੋਲ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ, ਉਹ ਗੱਡੀ 'ਚ ਤੁਸੀਂ ਬਿਠਾ ਰਹੇ ਸੀ ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਅਰੈਸਟ
ਉਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਉਹਦੇ ਡਿਟੇਲ 'ਚ ਬਾਅਦ ਡਿਟੇਲ ਦੇ ਦਿੰਦੇ ਹਾਂ।
ਸਰ, ਕਿਹੜੇ ਥਾਣੇ 'ਚ ਲੈ ਕੇ ਗਏ ਹੋ ਜੀ?
ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਹੈ ਉੱਥੇ ਦੱਸ ਦਿੰਦੇ
ਕਿੰਨੇ ਆਗੂ ਅਰੈਸਟ ਕੀਤੇ?
ਇਹਨੇ ਦੱਸ
ਹਾਂ। ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਵੀ ਪੁੱਛ ਰਹੇ, ਵੈਰੀਫਾਈ ਕਰਕੇ
ਮੇਨ ਪ੍ਰਧਾਨ ਇਹਨਾਂ ਦਾ ਪੇਨ ਕਬਜ਼ੇ 'ਚ ਤੁਸੀਂ ਕਰ ਲਿਆ ਹੈ ਜੀ?
ਅਜੇ ਅਸੀਂ ਕਰ ਰਹੇ ਹਾਂ ਬ੍ਰਦਰ, ਇਹਨੂੰ ਵੈਰੀਫਾਈ ਕਰ ਰਹੇ ਹਾਂ ਸਰ।
ਠੀਕ ਹੈ ਜੀ।
ਠੀਕ ਹੈ ਜੀ, ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ। ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ ਟੋਲ ਪਲਾਜ਼ਾ ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਹੈ।
ਤੇ ਸਰ, ਕਿਸਾਨ ਜਥੇਬੰਦੀ ਵੱਲੋਂ ਕੋਲ ਵੀ ਦਿੱਤੀ ਗਈ ਸੀ, ਕਿੱਥੇ ਆਉਂਦੀ ਸਰ ਕਿਸਾਨ ਜਥੇਬੰਦੀ ਦੱਸਿਆ
ਜੀ, ਫਿਲਹਾਲ ਟੋਲ ਪਲਾਜ਼ਾ ਤੇ ਤੋਂ ਹਾਲੇ ਇੱਥੇ ਆਪਾਂ ਖੜੇ ਹੋਏ ਹਾਂ, ਸਾਡੀ ਫੋਰਸ ਦੇ ਨਾਂ ਤੇ ਇੱਥੇ ਤੋਂ ਹਾਲੇ ਕੋਈ ਨਹੀਂ ਆਇਆ ਜੀ।
ਤੇ ਸਰ, ਦੱਸਿਆ ਜਾ ਰਿਹਾ ਜਿਹੜਾ ਹਿਰਾਸਤ ਦੇ ਵਿੱਚ ਵੀ ਲਿਆ ਜਿਹੜਾ ਪ੍ਰਧਾਨ ਹੈ।
ਪ੍ਰਧਾਨ ਜੀ ਨੂੰ ਪੈਟਰੋਲ ਪੰਪ ਤੋਂ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅਰੈਸਟ ਕੀਤਾ ਗਿਆ?
ਉਹ ਜੀ ਮੇਰੀ ਡਿਊਟੀ ਜੀ ਇੱਥੇ ਲੱਗੀ ਹੋਈ, ਇੱਥੇ ਤੋਂ ਹਾਲੇ ਕੋਈ ਨਹੀਂ ਆਇਆ ਜੀ।
ਲੱਗਦਾ ਬਿਲਕੁਲ ਠੀਕ ਠਾਕ ਚੱਲੂਗਾ ਜੀ ਅਜੇ?
ਜੀ ਬਿਲਕੁਲ ਜੀ, ਅਸੀਂ ਹੁਣ ਸਾਡੀ ਡਿਊਟੀ ਵੀ ਹੈਗੀ ਹੈ ਜੀ, ਇਸ ਨੂੰ ਪ੍ਰੋਪਰ ਲੀਗਲ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਅਸੀਂ ਇਹਨੂੰ ਚਾਲੂ ਆਲਰੇਡੀ ਹੈਗਾ ਜੀ, ਪ੍ਰੋਪਰ ਤਰੀਕੇ ਨਾਲ ਹੀ ਚੱਲੂਗਾ ਹੁਣ।
ਅਗਰ ਕਿਸਾਨ ਜਥੇਬੰਦੀਆਂ ਵੱਲੋਂ ਰੋਕਿਆ ਗਿਆ ਤੇ ਕਿੱਦਾਂ ਦੇ ਪ੍ਰਬੰਧ?
ਕਿਸੇ ਵੀ ਸ਼ਰਾਰਤੀ ਵਿਅਕਤੀ ਵੱਲੋਂ ਕਿਸੇ ਵੀ ਤਰੀਕੇ ਦੀ ਸ਼ਰਾਰਤ ਕੀਤੀ ਜਾਂਦੀ ਹੈ, ਉਹਦੇ ਖਿਲਾਫ ਫਿਰ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਬਿਲਕੁਲ ਤਸਵੀਰਾਂ ਦਿਖਾਈਆਂ, ਲਾਡੋਵਾਲ ਬਿਲਕੁਲ ਠੀਕ ਠਾਕ ਚੱਲ ਰਿਹਾ। ਲਾਡੋਵਾਲ ਦੇ ਜਿਹੜੇ ਕਿਸਾਨ ਜਥੇਬੰਦੀ ਸੀ, ਕਾਫੀ ਸਮੇਂ ਤੋਂ ਤੇ ਵਿਰੋਧ ਕਰ ਰਹੇ ਸੀ ਟੂਲ ਪਲਾਜ਼ੇ ਦੇ ਰੇਟਾਂ ਨੂੰ ਲੈ ਕੇ। ਰੇਟਾਂ ਤੋਂ ਬਾਅਦ ਉਹ ਮਾਨਯੋਗ ਕੋਰਟ ਦਾ ਜਿਹੜਾ ਆਰਡਰ ਆਇਆ, ਆਰਡਰਾਂ ਤੋਂ ਬਾਅਦ ਅੱਜ ਟੂਲ ਪਲਾਜ਼ੇ ਨੂੰ ਚਾਲੂ ਕੀਤਾ ਗਿਆ ਕਿਸਾਨ ਇਹ ਟੂਲ ਪਲਾਜ਼ੇ ਵੱਲੋਂ ਔਰ ਪੁਲਿਸ ਵੱਲੋਂ। ਬਿਲਕੁਲ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਮੇਨ, ਉਹਨਾਂ ਨੂੰ ਅੱਜ ਆਪਣੇ ਕਬਜ਼ੇ 'ਚ ਕਰ ਲਿੱਤਾ ਗਿਆ ਉਹਨਾਂ ਨੂੰ ਔਰ ਬਿਲਕੁਲ ਸੁੱਖ ਸ਼ਾਂਤੀ ਦੇ ਨਾਲ ਟੂਲ ਪਲਾਜ਼ੇ ਦਾ ਜਿਹੜਾ ਕੰਮ ਹੈ ਉਹ ਕਹਿੰਦਾ ਚੱਲਦਾ ਰਹੂਗਾ। ਪੁਲਿਸ ਨੇ ਕਿਹਾ ਵੀ ਅਗਰ ਜਿਹੜਾ ਕੋਈ ਹੁੱਲੜਬਾਜ਼ੀ ਕਰੂਗਾ, ਉਹਨਾਂ ਨੂੰ ਨਹੀਂ ਬਖਸ਼ਿਆ ਜਾਊਗਾ। ਅਗਲੀ ਰਣਨੀਤੀ ਕੀ ਹੋਊਗੀ ਕਿਸਾਨਾਂ ਦੀ, ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਲੁਧਿਆਣਾ ਤੋਂ ਪ੍ਰਕਾਸ਼ ਜੱਸਾ, ਡੇਲੀ ਪੋਸਟ ਲੁਧਿਆਣਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਡੇਲੀ ਪੋਸਟ ਤੇ। ਬਿਲਕੁਲ ਲਗਾਤਾਰ ਤਸਵੀਰਾਂ ਪਹਿਲਾਂ ਵੀ ਦਿਖਾਈਆਂ ਤੁਹਾਨੂੰ, ਇਸ ਵਾਰ ਵੀ ਦਿਖਾਵਾਂਗੇ। ਜਿਹੜੇ ਟੂਲ ਪਲਾਜ਼ੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਾਫੀ ਸਮੇਂ ਤੋਂ ਇਹ ਟੂਲ ਪਲਾਜ਼ਾ ਬੰਦ ਵੀ ਕੀਤਾ ਗਿਆ ਸੀ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀ, ਮੰਗਾਂ ਨੂੰ ਲੈ ਕੇ ਕਾਫੀ ਸਮੇਂ ਤੱਕ ਕਿਤੇ ਕਿਸਾਨ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ ਟੂਲ ਪਲਾਜ਼ੇ ਦੇ ਖਿਲਾਫ ਤੇ ਉਹਨਾਂ ਦੀਆਂ ਮੰਗਾਂ ਇਹ ਸੀ ਵੀ ਤੇ ਰੇਟ ਘੱਟ ਕੀਤੇ ਜਾਣ ਔਰ ਜਿਹੜੇ ਮਾਨਯੋਗ ਕੋਰਟ ਵੱਲੋਂ ਜਿਹੜੇ ਆਰਡਰਾਂ ਨੂੰ ਲੈ ਕੇ ਆਰਡਰ ਦਿੱਤੇ ਗਏ ਸੀ ਟੂਲ ਪਲਾਜ਼ੇ ਦੇ ਹੱਕ ਦੇ ਵਿੱਚ ਵੀ ਅੱਜ ਟੂਲ ਪਲਾਜ਼ਾ ਖੋਲ੍ਹਿਆ ਜਾਊਗਾ, ਲੇਕਿਨ ਮਾਨਯੋਗ ਕੋਰਟ ਦੇ ਆਰਡਰਾਂ ਨੂੰ ਲੈ ਕੇ ਅੱਜ ਟੂਲ ਪਲਾਜ਼ਾ ਲੁਧਿਆਣਾ ਲਾਡੋਵਾਲ ਦਾ ਖੋਲ੍ਹਿਆ ਗਿਆ ਔਰ ਸਹੀ ਢੰਗ ਨਾਲ ਪਰਚੀ ਕੱਟੀ ਜਾ ਰਹੀ ਹੈ। ਔਰ ਜਿਹੜੇ ਕਿਸਾਨ ਜਥੇਬੰਦੀ ਆਗੂ ਸੀ, ਉਹਨਾਂ ਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਵੀ ਕੋਈ ਇੱਥੇ ਹੁੱਲੜਬਾਜ਼ੀ ਨਾ ਕੀਤੀ ਜਾਵੇ, ਨਾ ਹੁੱਲੜਬਾਜ਼ੀ ਹੋਵੇ। ਤੇ ਲੇਕਿਨ ਉਹਨਾਂ ਨੇ ਪੁਲਿਸ ਨੇ ਚੇਤਾਵਨੀ ਵੀ ਦਿੱਤੀ ਹੈ ਕਿਸਾਨ ਜਥੇਬੰਦੀਆਂ ਨੂੰ ਵੀ ਅਗਰ ਕੋਈ ਹੁੱਲੜਬਾਜ਼ੀ ਕਰੂਗਾ ਤੇ ਕਾਨੂੰਨੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਮਾਨਯੋਗ ਕੋਰਟ ਦੇ ਜਿਹੜੇ ਆਰਡਰਾਂ ਨੂੰ ਲੈ ਕੇ, ਬਿਲਕੁਲ ਮਾਨਯੋਗ ਕੋਰਟ ਨੂੰ ਲੈ ਕੇ ਜਿਹੜੇ ਆਰਡਰਾਂ ਨੂੰ ਲੈ ਕੇ ਦੁਬਾਰਾ ਗਾ ਯਾਰ, ਸਹੀ ਨਹੀਂ ਬੋਲਿਆ।
ਬਿਲਕੁਲ ਤਸਵੀਰਾਂ ਦਿਖਾ ਰਹੇ ਡੇਲੀ ਬੋਰਡ ਦੇ। ਮੈਂ ਤੇਰੇ ਤੋਂ ਲੈਣੀ ਸਾਰੀ ਕਾਪੀ। ਚੱਲ ਆਈ ਨਹੀਂ ਤੇਰੇ ਕੋਲ। ਹਾਂ। ਚਲੋ ਯਾਰ। ਹਾਂਜੀ ਪ੍ਰਧਾਨ ਜੀ। ਹਾਂਜੀ।
ਚਲੋ, ਉਹ ਮੇਰੀ ਗੱਲ ਸੁਣੋ ਰੇ ਟੋਨੀ।
ਗੱਡੀ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਨੇ ਔਰ ਤੁਹਾਨੂੰ ਦਿਖਾ ਰਹੇ ਹਾਂ। ਸਰ, ਇਹਨਾਂ ਨੂੰ ਅਰੈਸਟ ਕੀਤਾ ਕਿ ਉੱਦਾਂ ਹੀ ਲੈ ਕੇ ਚੱਲਿਓ? ਮਾੜਾ ਜਿਹਾ ਬਰੀਫ ਕਰ। ਹਾਂਜੀ ਹਾਂਜੀ, ਮਾੜਾ ਜਿਹਾ ਦੱਸ ਦਿਓ ਸਰ। ਠੀਕ ਹੈ ਸਰ। ਲਾਡੋਵਾਲ ਦੀਆਂ ਤਸਵੀਰਾਂ ਦਿਖਾਏ ਜਾ ਰਹੇ, ਜਿਹੜਾ ਟੂਲ ਪਲਾਜ਼ੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਾਫੀ ਸਮੇਂ ਤੋਂ ਵਿਰੋਧ ਚੱਲ ਰਿਹਾ ਸੀ ਔਰ ਬਿਲਕੁਲ ਤਸਵੀਰਾਂ ਦਿਖਾ ਰਹੇ ਆ ਔਰ ਕਾਫੀ ਸਿਕਿਉਰਿਟੀ ਵਧਾ ਵੀ ਦਿੱਤੀ ਗਈ ਹੈ। ਜਿਹੜੇ ਵੀ ਇਹਨਾਂ ਦੇ ਮੇਨ ਜਿਹੜੇ ਆਗੂ ਸੀ, ਉਹ ਪੁਲਿਸ ਵੱਲੋਂ ਅਰੈਸਟ ਵੀ ਕੀਤਾ ਗਿਆ, ਉਹਨਾਂ ਨੂੰ ਗੱਡੀ ਦੇ ਵਿੱਚ ਬਹਾ ਕੇ ਲੈ ਵੀ ਗਏ ਨੇ ਔਰ ਉਹਨਾਂ ਨੇ ਅਰੈਸਟ ਕੀਤਾ। ਉਹਨਾਂ ਨੇ ਕਿਹਾ ਵੀ ਆਪ ਵੀ ਦੱਸਿਆ ਉਹਨਾਂ ਨੇ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਬਿਲਕੁਲ ਵੀ ਬਿਲਕੁਲ ਧੱਕਾ ਕੀਤਾ ਇਹਨਾਂ ਨੇ ਵੀ ਅਰੈਸਟ ਕਰ ਲਿੱਤਾ ਗਿਆ। ਲੁਧਿਆਣਾ ਲਾਡੋਵਾਲ ਦੀਆਂ ਤਸਵੀਰਾਂ, ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ।
ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੇ ਹੈ। ਮਾਹੌਲ ਬਿਲਕੁਲ ਪੀਸਫੁਲ ਹੈ, ਲਾਅ ਐਂਡ ਆਰਡਰ ਕੰਟਰੋਲ 'ਚ।
ਤੇ ਅੱਛਾ ਸਰ, ਪੈਟਰੋਲ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ, ਜੋ ਗੱਡੀ 'ਚ ਤੁਸੀਂ ਬਿਠਾ ਰਹੇ ਸੀ, ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਅਰੈਸਟ
ਉਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਉਹਦੇ ਡਿਟੇਲ 'ਚ ਬਾਅਦ ਡਿਟੇਲ ਦੇ ਦਿੰਦੇ ਹਾਂ।
ਸਰ, ਕਿਹੜੇ ਥਾਣੇ 'ਚ ਲੈ ਕੇ ਗਏ ਹੋ ਜੀ?
ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਹੈ ਉੱਥੇ, ਦੱਸ ਦਿੰਦੇ
ਕਿੰਨੇ ਆਗੂ ਅਰੈਸਟ ਕੀਤੇ?
ਇਹਨੇ ਦੱਸ।
ਹਾਂ। ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਵੀ ਪੁੱਛ ਰਹੇ, ਵੈਰੀਫਾਈ ਕਰਕੇ ਦੱਸ
ਮੇਨ ਪ੍ਰਧਾਨ ਇਹਨਾਂ ਦਾ ਪੇਨ ਕਬਜ਼ੇ 'ਚ ਤੁਸੀਂ ਕਰ ਲਿਆ ਹੈ ਜੀ?
ਅਜੇ ਅਸੀਂ ਕਰ ਰਹੇ ਹਾਂ ਬ੍ਰਦਰ, ਇਹਨੂੰ ਵੈਰੀਫਾਈ ਕਰ ਰਹੇ ਹਾਂ ਸਰ।
ਠੀਕ ਹੈ ਜੀ।
ਠੀਕ ਹੈ ਜੀ, ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ। ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ ਟੋਲ ਪਲਾਜ਼ਾ ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਹੈ।
ਤੇ ਸਰ, ਕਿਸਾਨ ਜਥੇਬੰਦੀ ਵੱਲੋਂ ਕੋਲ ਵੀ ਦਿੱਤੀ ਗਈ ਸੀ, ਕਿੱਥੇ ਆਉਂਦੀ ਸਰ ਕਿਸਾਨ ਜਥੇਬੰਦੀ ਦੱਸਿਆ
ਜੀ, ਫਿਲਹਾਲ ਟੋਲ ਪਲਾਜ਼ਾ ਤੇ ਤੋਂ ਹਾਲੇ ਇੱਥੇ ਆਪਾਂ ਖੜੇ ਹੋਏ ਹਾਂ ਸਾਡੀ ਫੋਰਸ ਦੇ ਨਾਂ ਤੇ, ਇੱਥੇ ਤੋਂ ਹਾਲੇ ਕੋਈ ਨਹੀਂ ਆਇਆ ਜੀ।
ਤੇ ਸਰ, ਦੱਸਿਆ ਜਾ ਰਿਹਾ ਜਿਹੜਾ ਹਿਰਾਸਤ ਦੇ ਵਿੱਚ ਵੀ ਲਿਆ ਜਿਹੜਾ ਪ੍ਰਧਾਨ ਹੈ।
ਤੇ ਪ੍ਰਧਾਨ ਜੀ ਨੂੰ ਪੈਟਰੋਲ ਪੰਪ ਤੋਂ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅਰੈਸਟ ਕੀਤਾ ਗਿਆ?
ਉਹ ਜੀ ਮੇਰੀ ਡਿਊਟੀ ਜੀ ਇੱਥੇ ਲੱਗੀ ਹੋਈ, ਇੱਥੇ ਤੋਂ ਹਾਲੇ ਕੋਈ ਨਹੀਂ ਆਇਆ ਜੀ।
ਲੱਗਦਾ ਬਿਲਕੁਲ ਠੀਕ ਠਾਕ ਚੱਲੂਗਾ ਜੀ ਅੱਜ?
ਜੀ ਬਿਲਕੁਲ ਜੀ, ਅਸੀਂ ਹੁਣ ਸਾਡੀ ਡਿਊਟੀ ਵੀ ਹੈਗੀ ਹੈ ਜੀ, ਇਸ ਨੂੰ ਪ੍ਰੋਪਰ ਲੀਗਲ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਅਸੀਂ ਇਹਨੂੰ ਚਾਲੂ ਆਲਰੇਡੀ ਹੈਗਾ ਜੀ, ਪ੍ਰੋਪਰ ਤਰੀਕੇ ਨਾਲ ਹੀ ਚੱਲੂਗਾ ਹੁਣ।
ਅਗਰ ਕਿਸਾਨ ਜਥੇਬੰਦੀਆਂ ਵੱਲੋਂ ਰੋਕਿਆ ਗਿਆ ਤੇ ਕਿੱਦਾਂ ਦੇ ਪ੍ਰਬੰਧ?
ਕਿਸੇ ਵੀ ਸ਼ਰਾਰਤੀ ਵਿਅਕਤੀ ਵੱਲੋਂ ਕਿਸੇ ਵੀ ਤਰੀਕੇ ਦੀ ਸ਼ਰਾਰਤ ਕੀਤੀ ਜਾਂਦੀ ਹੈ, ਉਹਦੇ ਖਿਲਾਫ ਫਿਰ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਬਿਲਕੁਲ ਤਸਵੀਰਾਂ ਦਿਖਾਈਆਂ, ਲਾਡੋਵਾਲ ਬਿਲਕੁਲ ਠੀਕ ਠਾਕ ਚੱਲ ਰਿਹਾ। ਲਾਡੋਵਾਲ ਦੇ ਜਿਹੜੇ ਕਿਸਾਨ ਜਥੇਬੰਦੀ ਸੀ, ਕਾਫੀ ਸਮੇਂ ਤੋਂ ਤੇ ਵਿਰੋਧ ਕਰ ਰਹੇ ਸੀ ਟੂਲ ਪਲਾਜ਼ੇ ਦੇ ਰੇਟਾਂ ਨੂੰ ਲੈ ਕੇ। ਰੇਟਾਂ ਤੋਂ ਬਾਅਦ ਉਹ ਮਾਨਯੋਗ ਕੋਰਟ ਦਾ ਜਿਹੜਾ ਆਰਡਰ ਆਇਆ, ਆਰਡਰਾਂ ਤੋਂ ਬਾਅਦ ਅੱਜ ਟੂਲ ਪਲਾਜ਼ੇ ਨੂੰ ਚਾਲੂ ਕੀਤਾ ਗਿਆ ਕਿਸਾਨ ਇਹ ਟੂਲ ਪਲਾਜ਼ੇ ਵੱਲੋਂ ਔਰ ਪੁਲਿਸ ਵੱਲੋਂ। ਬਿਲਕੁਲ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਸੀ ਮੇਨ, ਉਹਨਾਂ ਨੂੰ ਅੱਜ ਆਪਣੇ ਕਬਜ਼ੇ 'ਚ ਕਰ ਲਿੱਤਾ ਗਿਆ ਉਹਨਾਂ ਨੂੰ ਔਰ ਬਿਲਕੁਲ ਸੁੱਖ ਸ਼ਾਂਤੀ ਦੇ ਨਾਲ ਟੂਲ ਪਲਾਜ਼ੇ ਦਾ ਜਿਹੜਾ ਕੰਮ ਹੈ ਉਹ ਕਹਿੰਦਾ ਚੱਲਦਾ ਰਹੂਗਾ। ਪੁਲਿਸ ਨੇ ਕਿਹਾ ਵੀ ਅਗਰ ਜਿਹੜਾ ਕੋਈ ਹੁੱਲੜਬਾਜ਼ੀ ਕਰੂਗਾ, ਉਹਨਾਂ ਨੂੰ ਨਹੀਂ ਬਖਸ਼ਿਆ ਜਾਊਗਾ। ਅਗਲੀ ਰਣਨੀਤੀ ਕੀ ਹੋਊਗੀ ਕਿਸਾਨਾਂ ਦੀ, ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਲੁਧਿਆਣਾ ਤੋਂ ਪ੍ਰਕਾਸ਼ ਜੱਸਾ, ਡੇਲੀ ਪੋਸਟ ਲੁਧਿਆਣਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਡੇਲੀ ਪੋਸਟ ਤੇ। ਬਿਲਕੁਲ ਲਗਾਤਾਰ ਤਸਵੀਰਾਂ ਪਹਿਲਾਂ ਵੀ ਦਿਖਾਈਆਂ ਤੁਹਾਨੂੰ, ਇਸ ਵਾਰ ਵੀ ਦਿਖਾਵਾਂਗੇ। ਜਿਹੜੇ ਟੂਲ ਪਲਾਜ਼ੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਾਫੀ ਸਮੇਂ ਤੋਂ ਇਹ ਟੂਲ ਪਲਾਜ਼ਾ ਬੰਦ ਵੀ ਕੀਤਾ ਗਿਆ ਸੀ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀ, ਮੰਗਾਂ ਨੂੰ ਲੈ ਕੇ ਕਾਫੀ ਸਮੇਂ ਤੱਕ ਕਿਤੇ ਕਿਸਾਨ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ ਟੂਲ ਪਲਾਜ਼ੇ ਦੇ ਖਿਲਾਫ ਤੇ ਉਹਨਾਂ ਦੀਆਂ ਮੰਗਾਂ ਇਹ ਸੀ ਵੀ ਤੇ ਰੇਟ ਘੱਟ ਕੀਤੇ ਜਾਣ ਔਰ ਜਿਹੜੇ ਮਾਨਯੋਗ ਕੋਰਟ ਵੱਲੋਂ ਜਿਹੜੇ ਆਰਡਰਾਂ ਨੂੰ ਲੈ ਕੇ ਆਰਡਰ ਦਿੱਤੇ ਗਏ ਸੀ ਟੂਲ ਪਲਾਜ਼ੇ ਦੇ ਹੱਕ ਦੇ ਵਿੱਚ ਵੀ ਅੱਜ ਟੂਲ ਪਲਾਜ਼ਾ ਖੋਲ੍ਹਿਆ ਜਾਊਗਾ, ਲੇਕਿਨ ਮਾਨਯੋਗ ਕੋਰਟ ਦੇ ਆਰਡਰਾਂ ਨੂੰ ਲੈ ਕੇ ਅੱਜ ਟੂਲ ਪਲਾਜ਼ਾ ਲੁਧਿਆਣਾ ਲਾਡੋਵਾਲ ਦਾ ਖੋਲ੍ਹਿਆ ਗਿਆ ਔਰ ਸਹੀ ਢੰਗ ਨਾਲ ਪਰਚੀ ਕੱਟੀ ਜਾ ਰਹੀ ਹੈ। ਔਰ ਜਿਹੜੇ ਕਿਸਾਨ ਜਥੇਬੰਦੀ ਆਗੂ ਸੀ, ਉਹਨਾਂ ਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਵੀ ਕੋਈ ਇੱਥੇ ਹੁੱਲੜਬਾਜ਼ੀ ਨਾ ਕੀਤੀ ਜਾਵੇ, ਨਾ ਹੁੱਲੜਬਾਜ਼ੀ ਹੋਵੇ। ਤੇ ਲੇਕਿਨ ਉਹਨਾਂ ਨੇ ਪੁਲਿਸ ਨੇ ਚੇਤਾਵਨੀ ਵੀ ਦਿੱਤੀ ਹੈ ਕਿਸਾਨ ਜਥੇਬੰਦੀਆਂ ਨੂੰ ਵੀ ਅਗਰ ਕੋਈ ਹੁੱਲੜਬਾਜ਼ੀ ਕਰੂਗਾ ਤੇ ਕਾਨੂੰਨੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਮਾਨਯੋਗ ਕੋਰਟ ਦੇ ਜਿਹੜੇ ਆਰਡਰਾਂ ਨੂੰ ਲੈ ਕੇ, ਬਿਲਕੁਲ ਮਾਨਯੋਗ ਕੋਰਟ ਨੂੰ ਲੈ ਕੇ ਜਿਹੜੇ ਆਰਡਰਾਂ ਨੂੰ ਲੈ ਕੇ ਦੁਬਾਰਾ ਗਾ ਯਾਰ, ਸਹੀ ਨਹੀਂ ਬੋਲਿਆ।
ਬਿਲਕੁਲ ਤਸਵੀਰਾਂ ਦਿਖਾ ਰਹੇ ਡੇਲੀ ਬੋਰਡ ਦੇ। ਮੈਂ ਤੇਰੇ ਤੋਂ ਲੈਣੀ ਸਾਰੀ ਕਾਪੀ। ਚੱਲ ਆਈ ਨਹੀਂ ਤੇਰੇ ਕੋਲ। ਹਾਂ। ਚਲੋ ਯਾਰ। ਹਾਂਜੀ ਪ੍ਰਧਾਨ ਜੀ। ਹਾਂਜੀ।
ਚਲੋ, ਉਹ ਮੇਰੀ ਗੱਲ ਸੁਣੋ ਟੋਨੀ।
ਗੱਡੀ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਨੇ ਔਰ ਤੁਹਾਨੂੰ ਦਿਖਾ ਰਹੇ ਹਾਂ। ਸਰ, ਇਹਨਾਂ ਨੂੰ ਅਰੈਸਟ ਕੀਤਾ ਕਿ ਉੱਦਾਂ ਹੀ ਲੈ ਕੇ ਚੱਲਿਓ? ਮਾੜਾ ਜਿਹਾ ਬਰੀਫ ਕਰ। ਹਾਂਜੀ ਹਾਂਜੀ, ਮਾੜਾ ਜਿਹਾ ਦੱਸ ਦਿਓ ਸਰ। ਠੀਕ ਹੈ ਸਰ। ਲਾਡੋਵਾਲ ਦੀਆਂ ਤਸਵੀਰਾਂ ਦਿਖਾਇਆ ਜਾ ਰਿਹਾ, ਜਿਹੜਾ ਟੂਲ ਪਲਾਜ਼ੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਾਫੀ ਸਮੇਂ ਤੋਂ ਵਿਰੋਧ ਚੱਲ ਰਿਹਾ ਸੀ ਔਰ ਬਿਲਕੁਲ ਤਸਵੀਰਾਂ ਦਿਖਾ ਰਹੇ ਆ ਔਰ ਕਾਫੀ ਸਿਕਿਉਰਿਟੀ ਵਧਾ ਵੀ ਦਿੱਤੀ ਗਈ ਹੈ। ਜਿਹੜੇ ਵੀ ਇਹਨਾਂ ਦੇ ਮੇਨ ਜਿਹੜੇ ਆਗੂ ਸੀ, ਉਹ ਪੁਲਿਸ ਵੱਲੋਂ ਅਰੈਸਟ ਵੀ ਕੀਤਾ ਗਿਆ, ਉਹਨਾਂ ਨੂੰ ਗੱਡੀ ਦੇ ਵਿੱਚ ਬਹਾ ਕੇ ਲੈ ਵੀ ਗਏ ਨੇ ਔਰ ਉਹਨਾਂ ਨੇ ਅਰੈਸਟ ਕੀਤਾ। ਉਹਨਾਂ ਨੇ ਕਿਹਾ ਵੀ ਆਪ ਵੀ ਦੱਸਿਆ ਉਹਨਾਂ ਨੇ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਬਿਲਕੁਲ ਵੀ ਬਿਲਕੁਲ ਧੱਕਾ ਕੀਤਾ ਇਹਨਾਂ ਨੇ ਵੀ ਅਰੈਸਟ ਕਰ ਲਿੱਤਾ ਗਿਆ। ਲੁਧਿਆਣਾ ਲਾਡੋਵਾਲ ਦੀਆਂ ਤਸਵੀਰਾਂ, ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਉਹਨਾਂ ਨੂੰ।
ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੀ ਹੈ। ਮਾਹੌਲ ਬਿਲਕੁਲ ਪੀਸਫੁਲ ਹੈ, ਲਾਅ ਐਂਡ ਆਰਡਰ ਕੰਟਰੋਲ 'ਚ।
ਤੇ ਅੱਛਾ ਸਰ, ਪੈਟਰੋਲ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ, ਜੋ ਗੱਡੀ 'ਚ ਤੁਸੀਂ ਬਿਠਾ ਰਹੇ ਸੀ, ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਅਰੈਸਟ
ਉਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਉਹਦੇ ਡਿਟੇਲ 'ਚ ਬਾਅਦ ਡਿਟੇਲ ਦੇ ਦਿੰਦੇ ਹਾਂ।
ਕਿਹੜੇ ਥਾਣੇ 'ਚ ਲੈ ਕੇ ਗਏ ਹੋ ਜੀ?
ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਹੈ ਉੱਥੇ, ਦੱਸ ਦਿੰਦੇ ਹਾਂ।
ਕਿੰਨੇ ਆਗੂ ਅਰੈਸਟ ਕੀਤੇ?